ਨਮਸਕਾਰ, R P D ਚੌਵੀ ਤੇ ਮੈਂ ਸਾਰਿਕਾ ਅਟਵਾਲ ਹਾਜ਼ਰ ਹਾਂ ਅੱਜ ਦਾ ਪ੍ਰੋਗਰਾਮ ਵਿਚਾਰ ਵਟਾਂਦਰਾ ਲੈ ਕੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਡਾਕਟਰ ਤੇਜਿੰਦਰ ਵੇਲੇ ਜੀ। ਨਮਸਕਾਰ ਸਰ।
ਨਮਸਕਾਰ
ਜੀ। ਅੱਜ ਅਸੀਂ ਪ੍ਰੋਗਰਾਮ ਦੇ ਵਿੱਚ ਮੁੱਖ ਖਬਰ ਬਾਰੇ ਚਰਚਾ ਕਰਨ ਜਾ ਰਹੇ ਹਾਂ। ਦਰਅਸਲ ਹੁਸ਼ਿਆਰਪੁਰ ਦੇ ਵਿੱਚ ਜਦੋਂ ਪੰਜ ਸਾਲ ਦੇ ਬੱਚੇ ਦਾ ਨਾਂ ਬੱਚਾ ਬੱਚੇ ਦਾ ਜਿਹੜਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ, ਉਸ ਤੋਂ ਬਾਅਦ ਤੋਂ ਹੁਣ ਪੰਜਾਬ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਪ੍ਰਵਾਸੀ ਨੇ ਉਹਨਾਂ ਨੂੰ ਬਾਹਰ ਕੱਢਣ ਦੀਆਂ ਜਿਹੜੀਆਂ ਚਰਚਾਵਾਂ ਨੇ ਜਾਂ ਫਿਰ ਉਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ ਲਗਾਤਾਰ। ਸਰ, ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ, ਇਹ ਬਹੁਤ ਦੁਖਦਾਈ ਘਟਨਾ ਪਿਛਲੇ ਦਿਨਾਂ 'ਚ ਹੁਸ਼ਿਆਰਪੁਰ 'ਚ ਵਾਪਰੀ ਜਿਹਦੇ 'ਚ ਇੱਕ ਮਾਸੂਮ ਬੱਚੇ ਨਾਲ ਦਰਿੰਦਗੀ ਕਰਦਿਆਂ ਇੱਕ ਪ੍ਰਵਾਸੀ ਮਜ਼ਦੂਰ ਨੇ ਜੋ ਕਰਤੂਤ ਕੀਤੀ ਹੈ ਉਹਦੇ ਬਦਲੇ 'ਚ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਜੀ, ਜੀ, ਹੂੰ
ਉਹਦੇ ਚੱਲਦਿਆਂ ਜਿਸ ਤਰੀਕੇ ਨਾਲ ਪ੍ਰਵਾਸੀ ਮਜ਼ਦੂਰਾਂ ਤੇ ਹਮਲੇ ਹੋਣ ਲੱਗੇ ਨੇ ਜਿਸ ਤਰੀਕੇ ਨਾਲ ਉਹਨਾਂ ਨੂੰ ਬਾਹਰ ਕੱਢਿਆ ਜਾਣ ਲੱਗਾ ਹੈ, ਤਾਂ ਇੱਕ ਗੱਲ ਜਿਹੜੀ ਹੈ ਉਹ ਪੰਜਾਬੀਆਂ ਨੂੰ ਦੋ ਵਰਗਾਂ 'ਚ ਵੰਡਦੀ ਹੈ।
ਜੀ, ਹੂੰ ਹੂੰ
ਇੱਕ ਵਰਗ ਉਹ ਹੈ ਜਿਹੜਾ ਆਖਦਾ ਹੈ ਕਿ ਪ੍ਰਵਾਸੀਆਂ ਨੂੰ ਕੱਢ ਦੇਣਾ ਚਾਹੀਦਾ ਹੈ ਕਿਉਂਕਿ ਇਹਨਾਂ ਦੀ ਇਹ ਕਰਤੂਤ ਹੈ ਜਾਂ ਇਸ ਕਰਤੂਤ ਦੇ ਮਾਲਕ ਨੇ ਜਾਂ ਇਦਾਂ ਦੇ ਕੰਮ ਕਰਦੇ ਨੇ।
ਜੀ ਜੀ।
ਦੂਸਰਾ ਵਰਗ ਉਹ ਹੈ ਜਿਹੜਾ ਕਹਿੰਦਾ ਕਿ ਇੱਕ ਗੁਨਾਹਗਾਰ ਦੇ ਜਾਂ ਦੋ ਚਾਰ ਜਿਹੜੇ ਇਦਾਂ ਦੀ ਮਲੀਨ ਬਿਰਤੀ ਵਾਲੇ ਲੋਕਾਂ ਦੇ ਕਰਕੇ ਸਾਨੂੰ ਇਹਨਾਂ ਸਾਰੇ ਪ੍ਰਵਾਸੀ ਭਾਈਚਾਰੇ ਨੂੰ ਇਹਦੀ ਸਜ਼ਾ ਨਹੀਂ ਦੇਣੀ ਚਾਹੀਦੀ ਮੈਂ ਆਪਣੀ ਗੱਲ ਨੂੰ ਖੋਲ ਕੇ ਦੱਸਣਾ ਚਾਹੁੰਦਾ।
ਜੀ।
ਮੈਂ ਚਾਹੁੰਦਾ ਕਿ ਇਹਦਾ ਫੈਸਲਾ ਪੰਜਾਬੀ ਕਰਨ, ਮੈਂ ਨਾ ਕਰਾਂ ਜਾਂ ਤੁਸੀਂ ਨਾ ਕਰੋ
ਹੂੰ ਜੀ।
ਪੰਜਾਬ ਵਿੱਚ ਲਗਭਗ ਚਾਲੀ ਪੰਤਾਲੀ ਲੱਖ ਪ੍ਰਵਾਸੀ ਜਿਹੜੇ ਨੇ ਉਹ ਵੱਖ-ਵੱਖ ਖੇਤਰਾਂ ਦੇ ਵਿੱਚ ਕੰਮ ਕਰਦੇ ਨੇ।
ਹੂੰ ਬਿਲਕੁਲ ਜੀ।
ਤੇ ਵੱਡੇ ਪੱਧਰ ਤੇ ਇਹ ਲੋਕ ਜਿਹੜੇ ਨੇ ਮਜ਼ਦੂਰੀ ਕਰਦੇ ਨੇ ਤੇ ਇਹਨਾਂ ਦਾ ਸਮਾਜਿਕ ਆਰਥਿਕ ਪੱਧਰ ਪੰਜਾਬੀਆਂ ਨਾਲੋਂ ਬਹੁਤ ਨੀਵਾਂ ਹੈ।
ਬਿਲਕੁਲ।
ਸੱਭਿਆਚਾਰਕ ਪੱਧਰ ਵੀ ਇਹਨਾਂ ਦਾ ਵੱਖਰਾ ਹੈ, ਉਹ ਕੁਦਰਤੀ ਹੈ, ਭਾਸ਼ਾ ਵੀ ਵੱਖਰੀ ਹੈ।
ਹੂੰ
ਇਸ ਸਾਰੇ ਕਰਕੇ ਇਹ ਵੱਖਰੇ ਹੀ ਪਛਾਣੇ ਜਾਂਦੇ ਨੇ
ਜੀ।
ਦੂਸਰੇ ਬੰਨੇ ਲਗਭਗ ਪੰਤਾਲੀ ਤੋਂ ਪੰਜਾਹ ਲੱਖ ਪੰਜਾਬੀ ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਬੈਠੇ ਆਪਣਾ ਕਾਰੋਬਾਰ ਕਰਦੇ ਨੇ ਜੇ ਸਾਡੇ ਕੋਲ ਪੰਜਾਹ ਲੱਖ ਪ੍ਰਵਾਸੀ ਆਏ ਨੇ ਤੇ ਪੰਜਾਹ ਲੱਖ ਦੇ ਕਰੀਬ ਹੀ ਪੰਜਾਬੀ ਵੀ ਜਿਹੜੇ ਨੇ ਉਹ ਹਿੰਦੁਸਤਾਨ ਦੇ ਵੱਖ-ਵੱਖ ਹਿੱਸਿਆਂ ਵਿੱਚ ਕੰਮ ਕਰਦੇ ਨੇ, ਉਹਨਾਂ ਉਹਨਾਂ ਦੀ ਵੀ ਜਿਹੜੀ ਪਹਿਚਾਣ ਹੈ, ਪੰਜਾਬੀ ਦੀ ਪਹਿਚਾਣ ਵੀ ਵੱਖਰੀ ਹੈ।
ਹੂੰ ਜੀ। ਹੂੰ ਜੀ। ਹੂੰ
ਉਹ ਤਾਂ ਲੇਬਰ ਕਲਾਸ ਇੱਧਰ ਆਈ ਹੈ, ਸਾਡੀ ਜਿਹੜੀ ਹੈ ਉਹ ਹਾਈ ਜੈਂਟਰੀ ਗਈ ਹੈ, ਸਾਡੇ ਇੰਟੈਲੈਕਚੁਅਲਸ ਗਏ ਨੇ, ਸਾਡੇ ਵਪਾਰੀ ਕਾਰੋਬਾਰੀ ਲੋਕ ਗਏ ਨੇ। ਇਸ ਕਰਕੇ ਜੇ ਅਸੀਂ ਇਹ ਸਮਝੀਏ ਵੀ ਇੱਕ ਮਜ਼ਦੂਰ ਨੇ ਕੁਕਰਮ ਕੀਤਾ, ਉਹਦੇ ਬਦਲੇ ਦੇ ਵਿੱਚ ਸਾਨੂੰ ਇਹ ਜਿੰਨੇ ਭਈਏ ਆ ਇਹ ਕੱਢ ਦੇਣੇ ਚਾਹੀਦੇ ਆ, ਅਸੀਂ ਪ੍ਰਵਾਸੀ ਮਜ਼ਦੂਰਾਂ ਨੂੰ ਪਿਆਰ ਕਰਦੇ ਹਾਂ, ਅਸੀਂ ਪ੍ਰਵਾਸੀ ਮਜ਼ਦੂਰਾਂ ਨੂੰ ਨਫ਼ਰਤ ਕਰਦੇ ਹਾਂ।
ਹੂੰ ਜੀ।
ਇਹ ਦੋਨੇ ਭਾਵਨਾਵਾਂ ਜਿਹੜੀਆਂ ਨਾ, ਇਹ ਇਹਨਾਂ ਦੀ ਇਸ ਗੱਲ ਚੋਂ ਨਿਕਲਣੀਆਂ ਨੇ ਕਿ ਇਹ ਬਦਲੇ 'ਚ ਪੰਜਾਬ ਨੂੰ ਕੀ ਦਿੰਦੇ ਨੇ।
ਹੂੰ ਜੀ।
ਪਰ ਜੇ ਅਸੀਂ ਇਹ ਦੇਖਣ ਦੀ ਬਜਾਏ ਅਸੀਂ ਇਹ ਕਹੀਏ ਵੀ ਉਹਨਾਂ ਨੇ ਇੱਕ ਮੁੰਡਾ ਮਾਰਤਾ, ਇਸ ਕਰਕੇ ਹੁਣ ਮੌਕਾ ਆ, ਇਹਨਾਂ ਨੂੰ ਕੱਢ ਦੇਣਾ ਚਾਹੀਦਾ, ਤੇ ਫਿਰ ਕੀ ਜਿਹੜੇ ਪੰਜਾਬ ਤੋਂ ਬਾਹਰ ਬੈਠੇ ਨੇ ਸਾਡੇ ਪੰਜਾਬੀ ਭਾਈਚਾਰੇ ਦੇ ਲੋਕ, ਕੀ ਉਹ ਸੇਫ ਰਹਿਣਗੇ?
ਜੀ। ਹੂੰ
ਜਿੰਨੀਆਂ ਟ੍ਰੇਨਾਂ ਭਰ ਕੇ ਤੁਸੀਂ, ਮੈਂ ਅੱਜ ਬਠਿੰਡੇ ਰੇਲਵੇ ਸਟੇਸ਼ਨ ਦਾ ਸੀਨ ਦੇਖ ਰਿਹਾ ਸੀ, ਜਿੰਨੀਆਂ ਟ੍ਰੇਨਾਂ ਭਰ ਕੇ ਤੁਸੀਂ ਬਠਿੰਡੇ ਤੋਂ ਬਿਹਾਰ ਨੂੰ ਭੇਜ ਰਹੇ ਹੋ, ਕੀ ਉਹ ਉੱਧਰ ਜਾ ਕੇ ਨਹੀਂ ਲੱਭਣਗੇ ਵੀ ਇੱਥੇ ਪੰਜਾਬੀ ਕਿਹੜਾ ਤੇ ਕਿਹੜੇ ਕੰਮ 'ਚ ਬੈਠਾ ਹੈ?
ਹੂੰ ਬਿਲਕੁਲ।
ਕੀ ਉਹ ਸੇਫ ਰਹੇਗਾ?
ਹੂੰ
ਕੀ ਇਹ ਆ ਸੁਰੱਖਿਆ ਦੇ ਮਾਹੌਲ ਦੀ ਪਹਿਲ ਕਦਮੀ ਅਸੀਂ ਕਰਨੀ ਹੈ? ਕੀ ਅਸੀਂ ਪਾਸਟ ਵਿੱਚ ਪੰਜਾਬੀਆਂ ਤੇ ਹੋਏ ਜ਼ੁਲਮਾਂ ਨੂੰ ਭੁੱਲ ਗਏ ਆ?
ਹੂੰ
ਜਿਹੜਾ ਅਸੀਂ ਤਾਂ ਤਿੰਨ ਕਰੋੜ ਦੀ ਆਬਾਦੀ ਆ ਯਾਰ, ਅਸੀਂ ਤਿੰਨ ਕਰੋੜ ਦੀ ਆਬਾਦੀ ਇੱਕ ਸੌ ਬਤਾਲੀ ਕਰੋੜ ਦੇ ਵਿੱਚ ਕਿਵੇਂ ਅਸੀਂ ਸਰਵਾਈਵ ਕਰਨਾ, ਇਹ ਤਾਂ ਅਸੀਂ ਸਿੱਖਿਆ ਹੈ।
ਜੀ।
ਉਹ ਤਾਂ ਬਹੁਤ ਵੱਡੀ ਗਿਣਤੀ ਹੈ ਜਿਹੜੀ ਸਾਨੂੰ ਖਾ ਜਾਏਗੀ, ਜਿਹੜੀ ਸਾਡਾ ਭਵਿੱਖ ਖਤਮ ਕਰ ਦੇਗੀ, ਜਿਹੜੀ ਚਾਹੁੰਦੀ ਹੈ ਕਿ ਐਸਾ ਐਨਵਾਇਰਮੈਂਟ ਬਣਾ ਦਿੱਤਾ ਜਾਵੇ।
ਬਿਲਕੁਲ। ਹੂੰ
ਸੋ ਇੱਕ ਤਾਂ ਮੈਂ ਇਹਨੂੰ ਇਦਾਂ ਦੇਖਦਾ, ਦੂਸਰਾ ਮੈਂ ਦੇਖਦਾ ਕਿ ਜੇ ਪ੍ਰਵਾਸੀ ਬਾਹਰ ਕੱਢ ਦਈਏ, ਜਿਵੇਂ ਡਿਮਾਂਡ ਹੈ, ਕਿ ਸਾਡੀਆਂ ਫੈਕਟਰੀਆਂ ਚੱਲਦੀਆਂ ਰਹਿਣਗੀਆਂ?
ਜੀ।
ਜੇ ਫੈਕਟਰੀਆਂ ਬੰਦ ਹੋਣਗੀਆਂ ਤੇ ਕੀ ਪੰਜਾਬ ਦੀ ਜਿਹੜੀ ਇਕਨੋਮੀ ਹੈ ਉਹਨੂੰ ਢਾਹ ਨਹੀਂ ਲੱਗੇਗੀ?
ਹੂੰ
ਕੀ ਪੰਜਾਬ ਦਾ ਕਿਸਾਨ ਜਿਹੜਾ ਆ ਉਹ ਝੋਨਾ ਬਿਨਾਂ ਪ੍ਰਵਾਸੀ ਮਜ਼ਦੂਰਾਂ ਤੋਂ ਲਵਾ ਲਵੇਗਾ? ਕੀ ਫਸਲ ਬਿਨਾਂ ਪ੍ਰਵਾਸੀ ਮਜ਼ਦੂਰਾਂ ਦੀ ਹੈਲਪ ਤੋਂ ਮੰਡੀਆਂ 'ਚ ਸਾਂਭੀ ਜਾ ਸਕੇਗੀ?
ਹੂੰ ਜੀ।
ਇਹ ਸਾਰੇ ਸਵਾਲ ਜਿਹੜੇ ਨੇ ਉਹ ਸਾਡੇ ਪੰਜਾਬੀਆਂ ਦੇ ਸਨਮੁਖ ਹੈ।
ਜੀ।
ਕਿਸੇ ਇੱਕ ਹੁੱਲੜਬਾਜ਼ ਦੇ ਕਹਿਣ ਤੇ ਜਾਂ ਕਿਸੇ ਇੱਕ ਵਿਅਕਤੀ ਦੀ ਮਨਮਰਜ਼ੀ ਦੇ ਮੁਤਾਬਕ ਸਾਨੂੰ ਇਹ ਫੈਸਲੇ ਦੀ ਕਾਹਲ ਨਹੀਂ ਕਰਨੀ ਚਾਹੀਦੀ।
ਹੂੰ
ਮੈਂ ਸਮਝਦਾ ਕਿ ਜਿਸ ਤਰ੍ਹਾਂ ਅਸੀਂ ਇਸ ਦੇਸ਼ ਦੇ ਕਿਸੇ ਹੋਰ ਕੋਨੇ 'ਚ ਜਾ ਸਕਦੇ ਹਾਂ, ਇਦਾਂ ਕਿਸੇ ਇਸ ਦੇਸ਼ ਦੇ ਕੋਨੇ ਦਾ ਕੋਈ ਨਾਗਰਿਕ ਜਿਹੜਾ ਉਹ ਪੰਜਾਬ 'ਚ ਆ ਸਕਦਾ ਹੈ।
ਜੀ। ਹੂੰ ਜੀ।
ਹੁਣ ਮੈਂ ਇਹਦਾ ਇੱਕ ਹੋਰ ਪੱਖ ਦੇਖਦਾ। ਮੈਂ ਦੇਖਦਾ ਕਿ ਪੰਜਾਬ ਦੇ ਨੜਿਨਵੇਂ ਪਰਸੈਂਟ ਜਿਹੜੇ ਮੰਦਰ ਨੇ, ਉਹਨਾਂ ਮੰਦਰਾਂ ਦੇ ਜਿਹੜੇ ਪੁਜਾਰੀ ਨੇ ਉਹ ਪ੍ਰਵਾਸੀ ਆ।
ਬਿਲਕੁਲ।
ਉਹ ਉਸੇ ਕਲਚਰ ਦੇ ਆ ਜਿਹੜੇ ਕਲਚਰ ਦੇ ਤੁਹਾਨੂੰ ਮੰਡੀ 'ਚ ਪ੍ਰਵਾਸੀ ਮਜ਼ਦੂਰ ਮਿਲਦੇ ਨੇ, ਉਸੇ ਕਲਚਰ ਦੇ ਨੇ ਜਿਹੜੇ ਘਰ ਦੇ ਤੁਹਾਡੇ ਘਰ ਪਲੰਬਰ ਬਿਹਾਰੀ ਆਉਂਦੇ ਨੇ, ਉਸੇ ਕਲਚਰ ਦੇ ਨੇ ਜਿਹੜੇ ਘਰ ਦੇ ਤੁਹਾਨੂੰ ਉਹ ਮੰਡੀ ਚੋਂ ਫੈਕਟਰੀ ਤੱਕ ਜਾਂਦੇ ਮਜ਼ਦੂਰ ਦਿਖਾਈ ਦਿੰਦੇ ਨੇ।
ਹੂੰ ਹੂੰ ਹੂੰ
ਅਸੀਂ ਜੇ ਆਪਣੇ ਮੰਦਰਾਂ 'ਚ ਆਪਣੇ ਪੁਰੋਹਿਤ ਦੇ ਤੌਰ ਤੇ, ਆਪਣੇ ਪੁਜਾਰੀ ਦੇ ਤੌਰ ਤੇ ਉਹਨਾਂ ਨੂੰ ਇੰਨਾ ਸਤਿਕਾਰ ਦਿੱਤਾ, ਤੇ ਕੀ ਹੁਣ ਉਹਨਾਂ ਨਾਲ ਉਹਨਾਂ ਨੂੰ ਜਾਂ ਉਹਨਾਂ ਦੇ ਭੈਣ ਭਰਾਵਾਂ ਨੂੰ ਇਸ ਤਰ੍ਹਾਂ ਜਲੀਲ ਕਰਕੇ ਕੱਢਾਂਗੇ?
ਜੀ। ਹੂੰ
ਇਹਦੇ ਨਾਲ ਇੱਕ ਗੱਲ ਹੋਰ ਵੀ ਜੁੜਦੀ ਹੈ, ਉਹ ਇਹ ਹੈ ਵੀ ਕੀ ਇੱਕ ਦੇ ਗੁਨਾਹ ਦੀ ਸਜ਼ਾ ਜਿਹੜੀ ਹੈ ਉਹ ਸਾਰੇ ਭਾਈਚਾਰੇ ਨੂੰ ਦੇਣੀ ਵਾਜਬ ਹੈ?
ਜੀ।
ਜੇ ਦੇਣੀ ਵਾਜਬ ਹੈ ਤੇ ਅਮਰੀਕਾ ਵਿੱਚ ਉਸ ਟਰੱਕ ਡਰਾਈਵਰ ਭਰਾਵਾਂ ਦੀ ਗੱਡੀ ਥੱਲੇ ਆ ਕੇ ਮਰੇ ਤਿੰਨ ਕਾਰ ਮੁਸਾਫਰਾਂ ਨੂੰ ਜੇ ਉੱਥੇ ਦੀ ਸਰਕਾਰ ਉਹਦੇ ਸੰਦਰਭ ਵਿੱਚ ਸਾਰੇ ਅਮਰੀਕਾ ਦੇ ਵਿੱਚੋਂ ਪੰਜਾਬੀਆਂ ਨੂੰ ਬਾਹਰ ਕੱਢ ਦੇ, ਫਿਰ ਉਹ ਜਸਟੀਫਾਈ ਹੈ?
ਜੀ।
ਅਸੀਂ ਉਸ ਦਿਨ ਚੀਕਾਂ ਮਾਰੀਆਂ ਸੀ ਜਿੱਦਣ ਤਿੰਨ ਅਮਰੀਕਾ ਤੋਂ ਭਰੇ ਜਹਾਜ਼ ਗੈਰ ਕਾਨੂੰਨੀ ਤੌਰ ਤੇ ਗਏ, ਸਾਡੀ ਧਰਤੀ ਤੇ ਵਾਪਸ ਆਏ ਸੀ।
ਜੀ।
ਅਸੀਂ ਉਹੀ ਆ ਕਿ ਅਸੀਂ ਅੱਜ ਬਦਲ ਗਏ ਆ? ਸੋ ਇਹ ਵੱਡੇ ਸਵਾਲ ਨੇ ਜਿਹੜੇ ਪ੍ਰਵਾਸੀ ਮਜ਼ਦੂਰਾਂ ਨੂੰ ਕੱਢਣ ਨੂੰ ਲੈ ਕੇ ਖੜੇ ਹੋਏ ਨੇ।
ਜੀ। ਜੀ ਬਿਲਕੁਲ। ਸਰ, ਪ੍ਰਵਾਸੀਆਂ ਨੂੰ ਪੰਜਾਬ ਚੋਂ ਬਾਹਰ ਕੱਢਿਆ ਜਾ ਰਿਹਾ ਹੈ। ਸਰ, ਇਸ ਦਾ ਕਾਰਨ ਇਹੀ ਹੈ ਕਿ ਮਾਸੂਮ ਬੱਚੇ ਦਾ ਬੇਦਰਦੀ ਦੇ ਨਾਲ ਕਤਲ ਕਰ ਦਿੱਤਾ ਗਿਆ ਜਾਂ ਫਿਰ ਕੋਈ ਹੋਰ?
ਇਹ ਗੱਲ ਬਿਲਕੁਲ ਇਹਦੇ ਨਾਲ ਜੁੜੀ ਹੋਈ ਨਹੀਂ ਗੀ।
ਹੂੰ
ਇੱਕ ਘਟਨਾ ਨੂੰ ਪੰਜ ਸਾਲ ਦੇ ਬੱਚੇ ਨਾਲ ਹੋਈ ਬਦਫੈਲੀ, ਉਹਦੇ ਕਤਲ ਨੇ ਟ੍ਰਿਗਰ ਕੀਤਾ ਹੈ।
ਜੀ।
ਉਹਦੇ ਮਾਪਿਆਂ ਦੀਆਂ, ਉਹਦੀ ਮਾਸੂਮ ਭੈਣ ਦੀਆਂ ਜਿਹੜੀਆਂ ਚੀਕਾਂ ਨੇ, ਉਹਨੇ ਮੇਰੇ ਵਰਗੇ ਨੂੰ ਇਹ ਗੱਲ ਕਹਿਣ ਲਈ ਮਜਬੂਰ ਕੀਤਾ ਕਿ ਬਹੁਤ ਵੱਡਾ ਜ਼ੁਲਮ ਹੋਇਆ, ਇਸ ਜ਼ੁਲਮ ਦੇ ਜ਼ਾਲਮ ਨੂੰ ਮਾਰ ਦੇਣਾ ਚਾਹੀਦਾ ਹੈ।
ਜੀ। ਜੀ। ਹੂੰ
ਪਰ ਮੈਂ ਇਸ ਜ਼ੁਲਮ ਦੇ ਬਦਲੇ 'ਚ ਜ਼ੁਲਮ ਕਰਨ ਦੇ ਹੱਕ 'ਚ ਨਹੀਂ। ਮੈਂ ਇਸ ਗੱਲ 'ਚ ਹੱਕ ਨਹੀਂ ਕਿ ਉਸ ਭਈਏ ਦੀ ਸਜ਼ਾ ਸਾਰੀ ਜਿਹੜੀ ਪ੍ਰਵਾਸੀ ਕੌਮ ਨੂੰ ਦੇ ਦਿੱਤੀ ਜਾਵੇ।
ਜੀ।
ਕਿਉਂ ਦਿੱਤੀ ਜਾਵੇ?
ਹੂੰ
ਇੱਕ ਕੁੱਤੇ ਬੰਦੇ ਦੀ ਸਜ਼ਾ ਬਾਕੀ ਕੌਮ ਨੂੰ ਦਿੱਤੀ ਜਾਵੇ, ਇਹ ਮੈਂ ਇਹਦੇ ਹੱਕ 'ਚ ਨਹੀਂ।
ਜੀ।
ਹਾਂ, ਇਹ ਹੋ ਕੀ ਰਿਹਾ ਅਸਲ 'ਚ?
ਹੂੰ
ਮੈਨੂੰ ਇਹ ਲੱਗਦਾ ਕਿ ਪੰਜਾਬ ਬਿਹਾਰ ਨਾਲੋਂ, ਯੂਪੀ ਨਾਲੋਂ ਕੰਪੈਰੀਟਿਵਲੀ ਖੁਸ਼ਹਾਲ ਸੂਬਾ, ਨੈਚੁਰਲੀ ਉੱਥੋਂ ਲੋਕ ਇੱਧਰ ਨੂੰ ਆ ਰਹੇ ਆ।
ਜੀ।
ਪੰਜਾਬ ਵਿੱਚ ਜਿਹੜੀ ਮਨੁੱਖੀ ਅਧਿਕਾਰਾਂ ਦੀ ਰਾਖੀ ਇੱਥੇ ਦਾ ਸਿੱਖ ਭਾਈਚਾਰਾ ਕਰਦਾ ਹੈ, ਉਹਦੇ ਕਰਕੇ ਇੱਥੇ ਵੱਖ-ਵੱਖ ਧਰਮਾਂ, ਨਸਲਾਂ, ਰੰਗਾਂ ਦੇ ਲੋਕ ਵੀ ਆ ਰਹੇ ਆ।
ਹੂੰ
ਇੱਕ ਗੱਲ ਇਹਦਾ ਵੀ ਸ਼ੱਕ ਪੈ ਰਿਹਾ ਹੈ ਕਿ ਖਾਸ ਰਾਜਸੀ ਦ੍ਰਿਸ਼ਟੀਕੋਣ ਤੋਂ ਵੀ ਇਹਨਾਂ ਪ੍ਰਵਾਸੀਆਂ ਨੂੰ ਪੰਜਾਬ 'ਚ ਲਿਆਂਦਾ ਗਿਆ ਤਾਂ ਕਿ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾਵੇ, ਮੈਂ ਇਹ ਵੀ ਸਮਝਦਾ।
ਜੀ। ਹੂੰ
ਪਰੰਤੂ ਇਸ ਸਾਰੇ ਦੇ ਸੰਦਰਭ ਵਿੱਚ ਜਦੋਂ ਸਾਲ ਪਹਿਲਾਂ ਪਿੰਡਾਂ ਦੀਆਂ ਪੰਚਾਇਤਾਂ ਮਤੇ ਪਾ ਰਹੀਆਂ ਕਿ ਇਹਨਾਂ ਦੀ ਵੋਟ ਨਹੀਂ ਬਣਨ ਦੇਣੀ, ਇਹਨਾਂ ਨੂੰ ਪਿੰਡਾਂ 'ਚ ਰਹਿਣ ਨਹੀਂ ਦੇਣਾ ਜਾਂ ਇਹਨਾਂ ਨੂੰ ਘਰ ਨਹੀਂ ਕਿਰਾਏ ਤੇ ਦੇਣੇ ਜਾਂ ਇਹ ਨਿਕਲ ਜਾਣ, ਕੀ ਉਦੋਂ ਪੰਜ ਸਾਲ ਦੇ ਮੁੰਡੇ ਦਾ ਕਤਲ ਹੋ ਚੁੱਕਾ ਸੀ?
ਜੀ। ਹੂੰ
ਇਹਦਾ ਮਤਲਬ ਇਹ ਹੈ ਕਿ ਇਹ ਕਾਤਲ ਬਿਰਤੀ ਦੇ ਲੋਕਾਂ ਦੇ ਖਿਲਾਫ ਸਾਡੇ ਮਨਾਂ 'ਚ ਰੋਹ, ਰੋਸ ਤੇ ਵਿਦਰੋਹ ਪਹਿਲਾਂ ਹੀ ਪਿਆ ਸੀ।
ਜੀ ਹੂੰ
ਹੁਣ ਇਸ ਘਟਨਾ ਨੇ ਉਸ ਵਿਦਰੋਹ ਨੂੰ ਲਾਂਬੂ ਲਾਇਆ।
ਜੀ ਬਿਲਕੁਲ ਸਰ। ਇਸੇ ਤਰ੍ਹਾਂ ਹੁਣ ਅਸੀਂ ਦੇਖ ਰਹੇ ਹਾਂ ਵੱਡੀ ਗਿਣਤੀ ਦੇ ਵਿੱਚ ਪ੍ਰਵਾਸੀ ਜਿਹੜੇ ਨੇ ਆਪਣੇ ਘਰਾਂ ਨੂੰ ਜਾਂਦੇ ਹੋਏ ਦੇਖੇ ਜਾ ਰਹੇ ਨੇ, ਕਿ ਇਸ ਨੂੰ ਮੱਦੇਨਜ਼ਰ ਰੱਖ ਕੇ ਸਰਕਾਰ ਨੂੰ ਕੁਝ ਕਰਨਾ ਚਾਹੀਦਾ ਹੈ?
ਮੈਂ ਬਠਿੰਡੇ ਦੇ ਰੇਲਵੇ ਸਟੇਸ਼ਨ ਨੂੰ ਦੇਖਿਆ।
ਜੀ
ਬਠਿੰਡੇ ਦੇ ਰੇਲਵੇ ਸਟੇਸ਼ਨ ਦੀ ਗੱਲ ਮੈਂ ਬਾਅਦ ਚ ਕਰਾਂਗਾ।
ਹੂੰ
ਮੈਂ ਇੱਕ ਉਦਾਹਰਨ ਸ਼੍ਰੀ ਅਨੰਦਪੁਰ ਸਾਹਿਬ ਦੀ ਉਸ ਪਵਿੱਤਰ ਧਰਤੀ ਦੀ ਦੇਣੀ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਨੇ ਪੰਜ ਸਿੱਖਾਂ ਨੂੰ ਕਕਾਰ ਬਖਸ਼ ਕੇ ਸਿੰਘ ਬਣਾਇਆ ਸੀ, ਤੇ ਇਹ ਚਾਰ ਸਿੰਘ ਜਿਹੜੇ ਆ ਉਹ ਪੰਜਾਬ ਤੋਂ ਬਾਹਰਲੇ ਸੀ।
ਜੀ ਹੂੰ ਜੀ।
ਠੀਕ ਹੈ, ਮੈਂ ਉਸ ਧਰਤੀ ਦੀ ਇੱਕ ਉਦਾਹਰਨ ਦੇਣੀ ਆ। ਉੱਥੇ ਦੇ ਦੋ ਪੱਤਰਕਾਰਾਂ ਨੇ ਲਾਈਵ ਵੀਡੀਓ ਫੇਸਬੁੱਕ ਤੇ ਪਾਈਆਂ ਔਰ ਕਿਹਾ ਕਿ ਅਸੀਂ ਇਹਨਾਂ ਨੂੰ ਕੁੱਟਦੇ ਮਾਰਦੇ ਰੇਲਵੇ ਸਟੇਸ਼ਨ ਤੱਕ ਛੱਡ ਕੇ ਆਵਾਂਗੇ।
ਹੂੰ ਜੀ।
ਜਦੋਂ ਵੀਡੀਓ ਨੂੰ ਉੱਥੇ ਦੀ ਕੌਂਸਲਰ ਦਾ ਪ੍ਰਧਾਨ ਦੇਖਦਾ ਹੈ ਤਾਂ ਉਹ ਰੇਲਵੇ ਸਟੇਸ਼ਨ ਤੇ ਭੱਜ ਜਾਂਦਾ ਹੈ।
ਹੂੰ ਜੀ।
ਉਹ ਸਰਦਾਰ ਜੀ ਨੇ, ਮੈਨੂੰ ਉਹਨਾਂ ਦੇ ਨਾਂ ਦਾ ਨਹੀਂ ਪਤਾ, ਉਹ ਸਰਦਾਰ ਜੀ ਉੱਥੇ ਉਹ ਲੜਦੇ ਨੇ।
ਹੂੰ
ਉਹ ਉਹਨਾਂ ਨੂੰ ਕਹਿੰਦੇ ਨੇ, ਉਹ ਜਿਹੜੇ ਯੂਟਿਊਬਰ ਨੇ ਉਹਨਾਂ ਨੂੰ ਕਹਿੰਦੇ ਨੇ ਕਿ ਤੁਸੀਂ ਆਪਣਾ ਡੋਪ ਟੈਸਟ ਕਰਾਉਣ ਨੂੰ ਤਿਆਰ ਹੋ, ਤੁਸੀਂ ਨਸ਼ਾ ਕਰਦੇ ਹੋ, ਤੁਸੀਂ ਆ ਕਿਹੜੇ ਕੰਮ 'ਚ ਪਏ ਹੋਏ ਹੋ, ਇਹਨਾਂ ਦਾ ਕਸੂਰ ਕੀ ਹੈ?
ਹੂੰ ਜੀ।
ਉਹ ਸਾਡਾ ਪੰਜਾਬੀ ਜ਼ਿੰਮੇਵਾਰ ਭਰਾ ਉਹਨਾਂ ਬਿਹਾਰੀ ਮਜ਼ਦੂਰਾਂ ਨੂੰ ਰੇਲਵੇ ਸਟੇਸ਼ਨ ਤੋਂ ਵਾਪਸ ਘਰ ਲੈ ਕੇ ਆਉਂਦਾ ਹੈ।
ਜੀ।
ਮੈਨੂੰ ਇਹ ਲੱਗਦਾ ਹੈ ਕਿ ਸਰਕਾਰ ਨੂੰ ਜੋ ਚਾਹੀਦਾ ਸੀ, ਜੋ ਸਰਕਾਰ ਨੂੰ ਕਰਦਾ ਕਰਨਾ ਚਾਹੀਦਾ ਹੈ ਕਿ ਇਮੀਡੀਏਟ ਰੇਲਵੇ ਸਟੇਸ਼ਨਾਂ ਤੇ ਚੈਕਿੰਗ ਵਧਾਉਣ, ਉਹ ਬੰਦੇ ਗ੍ਰਿਫਤਾਰ ਕੀਤੇ ਜਾਣ ਜਿਹੜੇ ਬੰਦੇ ਇਸ ਗੱਲ ਲਈ ਜ਼ਿੰਮੇਵਾਰ ਨੇ ਕਿ ਉਹਨਾਂ ਲੋਕਾਂ, ਨਿਰਦੋਸ਼ ਲੋਕਾਂ ਨੂੰ ਇੱਥੋਂ ਉਜਾੜ ਕੇ ਬਾਹਰ ਨੂੰ ਭੇਜ ਰਹੇ ਨੇ।
ਜੀ। ਹੂੰ
ਮਨੁੱਖ ਦਾ ਉਜਾੜਾ, ਉਹ ਭਾਵੇਂ ਧਰਮ ਦੇ ਨਾਂ ਤੇ ਹੋਵੇ, ਭਾਵੇਂ ਜਾਤ ਦੇ ਨਾਂ ਤੇ ਹੋਵੇ, ਭਾਵੇਂ ਰੰਗ ਦੇ ਨਾਂ ਤੇ ਹੋਵੇ, ਭਾਵੇਂ ਨਸਲ ਦੇ ਨਾਂ ਤੇ ਹੋਵੇ, ਉਹ ਕਦੀ ਵੀ ਇਹ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ।
ਜੀ ਹੂੰ
ਸੋ ਇਹ ਪ੍ਰਵਾਸੀ ਬੇਕਸੂਰ ਲੋਕ ਜਿਹੜੇ ਨੇ ਉਹ ਉਜਾੜੇ ਜਾ ਰਹੇ ਨੇ, ਸੋ ਸਾਨੂੰ ਇਹਨਾਂ ਦੇ ਹੱਕ 'ਚ ਖੜਨਾ ਚਾਹੀਦਾ ਹੈ।
ਜੀ ਬਿਲਕੁਲ। ਇਸੇ ਤਰ੍ਹਾਂ ਸਰ, ਹੁਣ ਪੰਜਾਬ ਤੋਂ ਇਲਾਵਾ ਜੇ ਗੱਲ ਕਰੀਏ ਤਾਂ ਪ੍ਰਦੇਸ਼ਾਂ ਦੇ ਵਿੱਚ ਵੀ ਪ੍ਰਵਾਸੀਆਂ ਨੂੰ ਬਾਹਰ ਕੱਢਣ ਦੀਆਂ ਜਿਹੜੀਆਂ ਚਰਚਾਵਾਂ ਨੇ ਉਹ ਛਿੜ ਰਹੀਆਂ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਦੁਨੀਆ ਭਰ ਦੇ ਵਿੱਚ ਇਸ ਟਾਈਮ ਇੱਕ ਰਾਈਟ ਵਿੰਗ ਦਾ ਉਭਾਰ ਹੈ, ਜਿਹਨੂੰ ਅਸੀਂ ਸੱਜੇ ਪੱਖੀ ਸਿਆਸਤ ਆਖਦੇ ਹਾਂ, ਜਿਹਦੇ ਵਿੱਚ ਦੱਖਣ ਪੰਥੀ ਤਾਕਤਾਂ ਰਾਜ ਦੀ ਸੱਤਾ ਤੇ ਕਾਬਜ਼ ਹੋ ਜਾਂਦੀਆਂ ਨੇ ਜਾਂ ਕਾਬਜ਼ ਹੋਣ ਲਈ ਪਰ ਤੋਲਦੀਆਂ ਨੇ।
ਹੂੰ ਜੀ ਹੂੰ ਜੀ
ਅਜਿਹੀ ਸਥਿਤੀ ਦੇ ਵਿੱਚ ਇਹ ਹੁੰਦਾ ਹੈ ਜਦੋਂ ਪੂੰਜੀਵਾਦ ਜਿਹੜਾ ਹੈ ਆਪਣੇ ਆਰਥਿਕ ਸੰਕਟ 'ਚ ਫਸ ਜਾਂਦਾ ਹੈ। ਆਰਥਿਕ ਸੰਕਟ 'ਚੋਂ ਬਾਹਰ ਨਿਕਲਣ ਦਾ ਜਦੋਂ ਉਹਦੇ ਕੋਲ ਕੋਈ ਤਰੀਕਾ ਨਹੀਂ ਬਚਦਾ, ਤਾਂ ਫਿਰ ਉਹ ਇਹ ਸੋਚਦਾ ਹੈ ਕਿ ਲੋਕਾਂ ਨੂੰ ਬੇਕਾਰ ਬੇਰੁਜ਼ਗਾਰ ਕੀਤਾ ਜਾਵੇ, ਬੇਰੁਜ਼ਗਾਰ ਲੋਕਾਂ ਦੀਆਂ ਭੀੜਾਂ ਨੂੰ ਆਪਸ ਵਿੱਚ ਲੜਾਇਆ ਜਾਵੇ, ਤੇ ਆਪਸ ਵਿੱਚ ਲੜਾਉਣ ਤੋਂ ਬਾਅਦ ਉਹ ਦੇਖਦਾ ਹੈ ਕਿ ਕੁਝ ਸਮਾਂ ਜਿਹੜਾ ਟੱਪ ਜਾਏਗਾ।
ਜੀ ਹੂੰ ਜੀ ਹੂੰ
ਮਤਲਬ ਬੇਰੁਜ਼ਗਾਰੀ ਦਾ ਹੱਲ ਕਦੀ ਵੀ ਮਜ਼ਦੂਰ ਦੇ ਵਰਗ ਦੀ ਆਪਸੀ ਲੜਾਈ ਨਾਲ ਨਹੀਂ ਹੋ ਸਕਦਾ।
ਹੂੰ
ਮਜ਼ਦੂਰ ਨੂੰ ਤਾਂ ਦੂਸਰੇ ਮਜ਼ਦੂਰ ਦੇ ਹੱਕ 'ਚ ਖੜਨਾ ਚਾਹੀਦਾ ਹੈ, ਮਜ਼ਦੂਰ ਨੂੰ ਤਾਂ ਮਜ਼ਦੂਰ ਦੇ ਹੱਕ ਲਈ ਲੜਨਾ ਚਾਹੀਦਾ ਹੈ, ਪਰ ਹੁੰਦਾ ਉਲਟ ਹੈ।
ਜੀ ਜੀ
ਅੱਜ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਇਹ ਦੁਨੀਆ ਭਰ ਦੇ ਵਿੱਚ ਰਾਈਟ ਵਿੰਗ ਦੀਆਂ ਸੱਜੇ ਪੱਖੀ ਦੱਖਣ ਪੰਛੀ ਤਾਕਤਾਂ ਜਿਹੜੀਆਂ ਨੇ ਉਹ ਮਜ਼ਬੂਤ ਹੋ ਰਹੀਆਂ ਨੇ।
ਜੀ
ਪੰਜਾਬ ਵਿੱਚ ਵੀ ਇਹ ਸੱਜੇ ਪੱਖੀ ਜਿਹੜੀਆਂ ਧਿਰਾਂ ਨੇ ਉਹਨਾਂ ਤੋਂ ਇਹ ਜਰਿਆ ਨਹੀਂ ਜਾਂਦਾ।
ਹੂੰ
ਉਹ ਕਿਉਂ ਨਹੀਂ ਜਰਿਆ ਜਾਂਦਾ, ਇਹ ਆਪਾਂ ਨੂੰ ਥੋੜ੍ਹਾ ਜਿਹਾ ਸਮਝਣ ਦੀ ਲੋੜ ਹੈ।
ਜੀ
ਪੰਜਾਬ ਦਾ ਜਿਹੜਾ ਕਿਸਾਨੀ ਅੰਦੋਲਨ ਹੈ, ਉਹਨੇ ਹਿੰਦੁਸਤਾਨ ਦੇ ਅੰਦੋਲਨਾਂ ਦੀ ਜਿਹੜੀ ਮੁਹਾਰ ਹੈ ਨਾ, ਉਹਦੀ ਦਸ਼ਾ ਤੇ ਦਿਸ਼ਾ ਬਦਲ ਦਿੱਤੀ, ਨੰਬਰ ਇੱਕ।
ਹੂੰ ਜੀ।
ਨੰਬਰ ਦੋ, ਪੰਜਾਬ ਪ੍ਰਤੀ ਸਾਰੇ ਜਿਹੜੇ ਭਾਰਤ ਦੇ, ਖਾਸ ਕਰਕੇ ਦੱਖਣ ਭਾਰਤ ਦੇ ਲੋਕਾਂ ਦਾ ਦ੍ਰਿਸ਼ਟੀਕੋਣ ਵੀ ਜਿਹੜਾ ਉਸ ਅੰਦੋਲਨ ਨੇ ਬਦਲ ਦਿੱਤਾ, ਜਿੱਥੇ ਸਾਡਾ ਭਾਸ਼ਾ ਦਾ ਸੰਚਾਰ ਵੀ ਨਹੀਂ ਹੁੰਦਾ।
ਜੀ।
ਉੱਤਰੀ ਭਾਰਤ ਦੇ ਲੋਕ ਤਾਂ ਅੱਜ ਜਦੋਂ ਪੰਜਾਬ ਦੇ ਮਤਲਬ ਕੁਝ ਜ਼ਿਲ੍ਹਿਆਂ 'ਚ ਹੜ੍ਹ ਆਇਆ, ਸਾਡੀ ਦੋ ਲੱਖ ਫਸਲ ਤਬਾਹ ਹੋ ਗਈ, ਦੋ ਲੱਖ ਏਕੜ ਫਸਲ ਤਬਾਹ ਹੋ ਗਈ, ਉਸ ਵੇਲੇ ਜਦੋਂ ਉਹ ਲੋਕ ਟਰਾਲੀਆਂ ਭਰ ਕੇ ਮੁਸਲਮਾਨ ਆਏ ਨੇ, ਟਰੈਕਟਰਾਂ ਤੇ ਟਰੱਕਾਂ ਤੇ ਮੁਸਲਮਾਨ ਭਾਈਚਾਰੇ ਨੇ ਲੰਗਰ ਲਾਇਆ, ਯੂਪੀ ਚੋਂ ਲੰਗਰ ਆਏ ਨੇ ਵੱਡੇ ਪੱਧਰ ਤੇ।
ਜੀ। ਹੂੰ ਜੀ ਬਿਲਕੁਲ।
ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਯੂਪੀ ਦੇ ਵਿੱਚੋਂ ਖਾਸ ਕਰਕੇ ਮੁਸਲਮਾਨ ਭਾਈਚਾਰਾ ਵੀ ਸਾਡੇ ਇਸ ਕੁਦਰਤੀ ਆਫਤ ਤੇ ਸਾਡੇ ਨਾਲ ਖੜਿਆ ਨਾ, ਇਹ ਗੱਲ ਬਰਦਾਸ਼ਤ ਨਹੀਂ ਹੁੰਦੀ।
ਜੀ। ਹੂੰ
ਇਸ ਗੱਲ ਦੇ ਬੜੇ ਡੂੰਘੇ ਮਾਇਨੇ ਨੇ ਵੀ ਇਹ ਪੰਜਾਬ ਤਾਂ ਬੌਧਿਕ ਤੌਰ ਤੇ ਅਗਵਾਈ ਕਰਨ ਲੱਗ ਪਿਆ ਇਹਨਾਂ ਲੋਕਾਂ ਦੀ।
ਜੀ। ਹੂੰ
ਅੱਗੇ ਤਾਂ ਤੁਸੀਂ ਪੰਜਾਬੀਆਂ ਨੂੰ ਜਾਂਦੇ ਦੇਖਿਆ ਲੰਗਰ ਲੈ ਕੇ, ਅੱਜ ਜਦੋਂ ਪੰਜਾਬ ਤੇ ਆਫਤ ਆਈ ਹੈ ਤਾਂ ਯੂਪੀ ਦੇ ਲੋਕ ਵੀ ਆ ਰਹੇ ਨੇ।
ਜੀ। ਹੂੰ
ਹੁਣ ਯੂਪੀ ਦੇ ਲੋਕ ਹਿਮਾਚਲ 'ਚ ਤਾਂ ਗਏ ਨਹੀਂ, ਇਹ ਪੰਜਾਬ 'ਚ ਕਿਉਂ ਆਏ ਨੇ?
ਜੀ।
ਕਿਉਂਕਿ ਇਹ ਇਸ ਦੇ ਬਦਲੇ 'ਚ ਆਏ ਨੇ ਕਿ ਪੰਜਾਬੀ ਲੋਕ ਜਿਹੜੇ ਨੇ, ਜਦੋਂ ਦੁਨੀਆ ਦੇ ਕਿਸੇ ਕੋਨੇ ਤੇ ਕੋਈ ਆਫਤ ਆਉਂਦੀ ਹੈ ਨਾ, ਤੇ ਉਹ ਉੱਥੇ ਜਾਂਦੇ ਨੇ। ਤੇ ਅੱਜ ਪੰਜਾਬੀਆਂ ਤੇ ਆਫਤ ਆਈ ਹੈ ਤੇ ਪੰਜਾਬੀਆਂ ਦੇ ਨਾਲ ਖੜਦਾ ਬੁੱਕਾ ਹੈ।
ਜੀ।
ਅੱਜ ਜਦੋਂ ਇੱਕ ਬੰਨੇ ਤਾਂ ਉਹ ਲੋਕ ਸਾਡੇ ਨਾਲ ਖੜਨ ਲੱਗੇ ਨੇ, ਉਸ ਵੇਲੇ ਇੱਕ ਅਸੀਂ ਰੈਫਟ ਖੜੀ ਕਰਤੀ ਕਿ ਅਸੀਂ ਤੇ ਪੰਜਾਬੀ ਤੇ ਇਹਨਾਂ ਨੂੰ ਨਫ਼ਰਤ ਬੜੀ ਕਰਦੇ ਆ, ਇਹਨਾਂ ਤਾਂ ਸਾਡਾ ਪੰਜ ਸਾਲ ਦਾ ਮੁੰਡਾ ਮਾਰਤਾ, ਇਹਨਾਂ ਨੇ ਤੇ ਆਹ ਕੁਕਰਮ ਕਰਤਾ।
ਜੀ। ਹੂੰ
ਸੋ ਇਸ ਸੰਦਰਭ ਦੇ ਵਿੱਚ ਸਾਨੂੰ ਇਹ ਦੇਖਣਾ ਪਏਗਾ ਕਿ ਤਾਜ਼ਾ ਜਿਹੜੀਆਂ ਘਟਨਾਵਾਂ ਨੇ, ਉਹਨਾਂ ਘਟਨਾਵਾਂ ਦੇ ਸਿੱਟੇ ਵਜੋਂ ਇਹ ਸਾਰਾ ਉਪਜਿਆ ਜਿਹੜਾ ਸੰਕਟ ਹੈ।
ਜੀ।
ਇਹਦੇ ਨਾਲ ਮੈਂ ਗੱਲ ਹੋਰ ਸਮਝਦਾ ਕਿ ਅਗਸਤ ਮਹੀਨੇ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਹਿੰਦੁਸਤਾਨੀਆਂ ਨੂੰ ਬਾਹਰ ਕੱਢਣ ਦੀ ਇੱਕ ਮੁਹਿੰਮ ਚੱਲਦੀ ਹੈ, ਖਾਸ ਕਰਕੇ ਪੰਜਾਬੀਆਂ ਨੂੰ ਉਹ ਟਾਰਗੇਟ ਕਰਦੀ ਹੈ ਤੇ ਭਾਰਤੀਆਂ ਨੂੰ ਟਾਰਗੇਟ ਕਰਦੀ ਹੈ, ਬਾਕੀ ਕੌਮਾਂ ਨੂੰ ਟਾਰਗੇਟ ਨਹੀਂ ਕਰਦੀ।
ਜੀ। ਹੂੰ ਜੀ।
ਇਦਾਂ ਹੀ ਬਰਤਾਨੀਆ ਦੀ ਇੱਕ ਘਟਨਾ ਹੈ, ਉੱਥੇ ਵੀ ਵੱਡੇ ਪੱਧਰ ਤੇ ਪ੍ਰਵਾਸੀ ਲੋਕਾਂ ਨੂੰ, ਖਾਸ ਕਰਕੇ ਹਿੰਦੁਸਤਾਨੀ ਲੋਕਾਂ ਨੂੰ, ਤੇ ਜੇ ਮੈਂ ਸਪੈਸ਼ਲ ਕਵਾਂ ਕਿ ਪੰਜਾਬੀ ਲੋਕਾਂ ਨੂੰ ਤੇ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ।
ਹੂੰ ਜੀ।
ਇੱਕ ਘਟਨਾ ਜਿਹਦਾ ਜ਼ਿਕਰ ਕਰਨਾ ਇੱਥੇ ਜ਼ਰੂਰੀ ਹੈ।
ਹੂੰ
ਇੱਕ ਨੌਜਵਾਨ ਸਿੱਖ ਲੜਕੀ ਜਿਹੜੀ ਵੀਹ ਸਾਲਾਂ ਦੀ ਹੈ, ਜਿਹੜੀ ਇੰਗਲੈਂਡ 'ਚ ਪੈਦਾ ਹੋਈ ਹੈ, ਉਹਦੇ ਨਾਲ ਦੋ ਅੰਗਰੇਜ਼ ਬਦਫੈਲੀ ਕਰਦੇ ਨੇ।
ਹੂੰ
ਉਸ ਤੋਂ ਬਾਅਦ ਉਹਨੂੰ ਕੁੱਟਦੇ ਨੇ, ਮਾਰਦੇ ਨੇ ਤੇ ਵੀਡੀਓ ਬਣਾਉਂਦੇ ਨੇ ਤੇ ਆਖਦੇ ਨੇ ਕਿ ਤੂੰ ਆਪਣੇ ਦੇਸ਼ ਚਲੀ ਜਾ, ਇਸ ਦੇਸ਼ 'ਚ ਤੇਰੀ ਕੋਈ ਥਾਂ ਨਹੀਂ।
ਜੀ। ਹੂੰ
ਮੈਂ ਕਹਿੰਨਾ ਕਿ ਕੀ ਸਾਡੀ ਉਸ ਬੱਚੀ ਨੂੰ ਜਿਸ ਤਰ੍ਹਾਂ ਜਿਨ੍ਹਾਂ ਲੋਕਾਂ ਨੇ ਜਲੀਲ ਕੀਤਾ ਹੈ, ਅਸੀਂ ਉਹਨਾਂ ਲੋਕਾਂ ਵਾਲੇ ਹੱਥਕੰਡੇ ਇਹਨਾਂ ਪ੍ਰਵਾਸੀਆਂ ਲਈ ਵਰਤਾਂਗੇ ਵੀ ਜੋ ਕੰਮ ਉਹ ਅੰਗਰੇਜ਼ ਨੇ ਕੀਤਾ।
ਹੂੰ ਜੀ।
ਇੱਕ ਵੀਡੀਓ ਹੋਰ ਹੈ, ਇੱਕ ਵੀਡੀਓ ਹੈ ਕਿ ਦੋ ਅੰਗਰੇਜ਼ ਕਿਸੇ ਪੰਜਾਬੀ ਨੂੰ ਨਸਲੀ ਹਿੰਸਾ ਦਾ ਸ਼ਿਕਾਰ ਬਣਾ ਰਹੇ ਆ।
ਜੀ।
ਉੱਥੇ ਇੱਕ ਕਾਲਾ ਹਬਸ਼ੀ ਆਉਂਦਾ ਹੈ।
ਹੂੰ।
ਕਾਲਾ ਹਬਸ਼ੀ ਉਹਨਾਂ ਦੋਨਾਂ ਗੋਰਿਆਂ ਦੇ ਮੂੰਹ ਤੇ ਚਪੇੜ ਮਾਰਦਾ, ਕਹਿੰਦਾ ਭੱਜ ਓਏ, ਵੱਡੇ ਦੇਸ਼ ਵਾਲੇ ਆਏ ਤੁਸੀਂ।
ਹੂੰ।
ਠੀਕ ਹੈ, ਸਾਨੂੰ ਉਸ ਕਾਲੇ ਹਬਸ਼ੀ ਵਾਲਾ ਰੋਲ ਨਿਭਾਉਣਾ ਚਾਹੀਦਾ ਕਿ ਉਹ ਗੋਰੇ ਜਿਹੜੇ ਨਸਲੀ ਵਿਤਕਰਾ ਕਰਦੇ ਨੇ ਉਹ ਨਿਭਾਉਣਾ ਚਾਹੀਦਾ।
ਜੀ।
ਸਾਨੂੰ ਸੰਸਾਰ ਭਰ ਦੇ ਵਿੱਚ ਫੈਲ ਰਹੀਆਂ ਰਾਈਟ ਵਿੰਗ ਦੀਆਂ ਭਰਾ ਮਾਰੂ ਲੜਾਈਆਂ ਤੋਂ ਸਬਕ ਸਿੱਖਣਾ ਚਾਹੀਦਾ।
ਹੂੰ। ਜੀ।
ਪਿੱਛੇ ਜਿਹੇ ਕੈਨੇਡਾ ਦੇ ਬਰੈਂਪਟਨ ਵਿੱਚ ਪ੍ਰਵਾਸੀਆਂ ਦੇ ਖਿਲਾਫ ਵਾਲਿਆਂ ਤੇ ਪ੍ਰਵਾਸੀਆਂ ਦੇ ਹੱਕ ਵਾਲਿਆਂ ਨੇ ਇੱਕ ਦਰ ਰੈਲੀਆਂ ਕੱਢੀਆਂ ਨੇ।
ਜੀ।
ਰੈਲੀਆਂ ਕਿਸੇ ਟਕਰਾਅ ਤੇ ਭਿਅੰਕਰ ਟਕਰਾਅ 'ਚ ਵੀ ਜਾ ਸਕਦੀਆਂ ਸੀ।
ਹੂੰ।
ਕੀ ਅਸੀਂ ਉਸ ਤਰ੍ਹਾਂ ਦਾ ਮਾਹੌਲ ਪੰਜਾਬ 'ਚ ਬਣਾਉਣਾ ਚਾਹੁੰਦੇ ਹਾਂ? ਜੇ ਅਸੀਂ ਬਣਾਉਣਾ ਚਾਹੁੰਦੇ ਹਾਂ ਤੇ ਫਿਰ ਅਸੀਂ ਇਹ ਸੋਚੀਏ ਕਿ ਅਸੀਂ ਜਾ ਕਿੱਧਰ ਨੂੰ ਰਹੇ ਹਾਂ।
ਜੀ।
ਸੇ ਪੂੰਜੀ ਦਾ ਸੰਕਟ ਹੈ, ਇਹਦਾ ਹੱਲ ਪੂੰਜੀ ਦੇ ਇਸ ਸਿਸਟਮ ਤੋਂ ਮੁਕਤੀ ਪਾ ਕੇ ਮਿਲਣਾ ਹੈ।
ਹੂੰ।
ਇਹਦੇ ਵਿੱਚ ਬੇਰੁਜ਼ਗਾਰੀ ਵੱਧਦੀ ਹੁੰਦੀ ਹੈ, ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇ ਕੇ ਇਹਦਾ ਹੱਲ ਬਣਨਾ ਹੈ।
ਜੀ ਜੀ।
ਸੋ ਮੈਂ ਸਮਝਦਾ ਕਿ ਸਾਨੂੰ ਇਸ ਸਾਰੇ ਸੀਨ ਚੋਂ ਬੜਾ ਸੰਜਮ ਤੇ ਸਿਆਣਪ ਨਾਲ ਪੰਜਾਬ ਨੂੰ ਸੋਚਣਾ ਚਾਹੀਦਾ ਹੈ ਤੇ ਪ੍ਰਵਾਸੀ ਮਜ਼ਦੂਰਾਂ ਨੂੰ ਕੱਢਣ ਦੀ ਕਵਾਇਦ ਦੇ ਖਿਲਾਫ ਜਿਹੜਾ ਆ ਉਹ ਲਾਮਬੰਦ ਹੋਣਾ ਚਾਹੀਦਾ।
ਹੂੰ। ਬਿਲਕੁਲ ਬਿਲਕੁਲ ਸਰ, ਇਸੇ ਤਰ੍ਹਾਂ ਹੁਣ ਹੋਰ ਵੀ ਖਬਰ ਤੇ ਗੱਲਬਾਤ ਕਰਾਂਗੇ, ਲੇਕਿਨ ਹੁਣ ਵਕਤ ਹੈ ਇੱਕ ਬ੍ਰੇਕ ਦਾ। ਮਿਲਦੇ ਹਾਂ ਬ੍ਰੇਕ ਤੋਂ ਬਾਅਦ।